ਪੰਜਾਬ ਵਿਧਾਨ ਸਭਾ ਲਈ ਹੋਈ VOTING ਤੋਂ ਬਾਅਦ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਈਵੀਐਮ 'ਚ ਬੰਦ। 11 ਮਾਰਚ ਤੱਕ ਇਲੈਕਟ੍ਰੋਨਿਕ VOTING ਮਸ਼ੀਨਾਂ ਨੂੰ ਰੱਖਿਆ ਗਿਆ ਕੜੀ ਸੁਰੱਖਿਆ ਵਿਚਕਾਰ। ਈਵੀਐਮ ਲਈ ਬਣਾਏ ਗਏ ਤਿੰਨ ਸੁਰੱਖਿਆ ਘੇਰੇ। ਕੇਂਦਰੀ ਸੁਰੱਖਿਆ ਬਲ, ਪੰਜਾਬ ਪੁਲਿਸ ਦੇ ਜਵਾਨ ਅਤੇ ਸੀਸੀਟੀਵੀ ਕੈਮਰਿਆਂ ਜ਼ਰੀਏ ਹੋ ਰਹੀ ਹੈ ਈਵੀਐਮ ਦੀ ਸਖਤ ਨਿਗਰਾਨੀ। ਚੋਣਾਂ ਦੀ ਜਦੋਜਹਿਦ ਤੋਂ ਬਾਅਦ ਉਮੀਦਵਾਰਾਂ ਨੇ ਲਿਆ ਰਾਹਤ ਦਾ ਸਾਹ, ਪਰਿਵਾਰਾਂ ਨਾਲ ਬਿਤਾਇਆ ਸਮਾਂ। ਕਈ ਲੀਡਰ ਹੋਏ ਗੁਰੂ ਘਰਾਂ 'ਚ ਨਤਮਸਤਕ ਤਾਂ ਕਈ ਉਮੀਦਵਾਰਾਂ ਨੇ ਕੀਤਾ ਵੋਟਰਾਂ ਦਾ ਧੰਨਵਾਦ। ਵਿਧਾਨ ਸਭਾ ਚੋਣਾਂ ਦੇ ਰੁਝੇਵਿਆਂ ਤੋਂ ਵਿਹਲੇ ਹੋ ਕੇ 8 ਫਰਵਰੀ ਨੂੰ ਇੱਕ ਹਫ਼ਤੇ ਲਈ ਅਮਰੀਕਾ ਜਾਣਗੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ। ਮੈਡੀਕਲ ਚੈੱਕਅਪ ਤੋਂ ਬਾਅਦ 17 ਫਰਵਰੀ ਨੂੰ ਕਰਨਗੇ ਵਾਪਸੀ। ਵੋਟਾਂ 'ਚ ਰੁੱਝੇ ਹੋਣ ਕਾਰਨ ਲੰਬੇ ਸਮੇਂ ਤੋਂ ਨਹੀਂ ਹੋ ਸਕੀ ਸੀ ਮੁੱਖ ਮੰਤਰੀ ਬਾਦਲ ਦੀ ਰੂਟੀਨ ਮੈਡੀਕਲ ਜਾਂਚ। ਮੌਸਮ ਵਿੱਚ ਆਇਆ ਬਦਲਾਅ, ਬੀਤੇ ਦਿਨ ਪੰਜਾਬ ਦੇ ਕਈ ਹਿੱਸਿਆਂ 'ਚ ਰੁਕ-ਰੁਕ ਕੇ ਹੁੰਦੀ ਰਹੀ ਵਰਖਾ। ਅੱਜ ਵੀ ਬੱਦਲ ਰਹਿਣ ਦੇ ਆਸਾਰ।